ਮਿੱਤਰੋ, ਲਓ ਵੀ ਮਿੱਤਰੋ, ਸ਼ੁਰੂਆਤਾਂ ਮੁੰਡੇ ਤੋਂ ਹੋ ਗਈਆਂ ਨੇ। ਓਕੇ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਪੇਜ JALLI_YOUTUBER ਤੇ। ਸਵਾਗਤ ਆਪਣੇ ਮੁੰਡੇ ਬਾਹਮਣਾ ਦੇ ਮੁੰਡੇ ਦਾ ਸਵਾਗਤ ਸਵਾਗਤ ਕਰਤਾ ਆਪਾਂ ਨੇ। ਦੇਖੋ, ਸ਼ੁਰੂਆਤ ਬਾਹਮਣਾ ਦੇ ਮੁੰਡੇ ਤੋਂ ਹੋ ਗਈ, ਸ਼ੁਰੂਆਤ ਹੋ ਗਈ ਮੁੰਡੇ ਤੋਂ, ਚੰਗੇ ਬੰਦੇ ਤੋਂ ਹੋਈ ਆ। ਬਾਹਮਣਾ ਨੂੰ ਆਪਾਂ ਖੀਰ ਖਵਾਉਣੇ ਹੁੰਦੇ ਆਗੇ। ਜਾਨਾ ਬਾਈ, ਬਸ ਮਸ਼ੀਨ ਖੜੀ ਆ ਆਪਣੀ ਟੱਕਰ। ਮਿੱਤਰੋ, ਆ ਗਈ ਮਸ਼ੀਨ, ਮੁੰਡਾ ਉਹੀ ਆਪਣਾ ਪੁਰਾਣਾ ਯਾਰ ਬੇਲੀ ਪਹੁੰਚ ਗਿਆ ਹਨਾ ਬਈ, ਉਹੀ ਯਾਰ ਬੇਲੀ ਪਹੁੰਚ ਗਏ। ਉਹਦੇ ਵਾਲੇ ਤੁਹਾਨੂੰ ਪਹਿਲਾਂ ਹੀ ਬਲੌਗ ਦਿਖਾਇਆ ਸੀਗਾ। ਮਾੜੀ ਜੀ ਹਜੇ ਉਹ ਸੀਗੀ ਸਲਾਬ ਜੀ, ਮੈਂ ਕਿਹਾ ਚੱਲ ਖੜ ਜਾਣੇ ਦਸ ਮਿੰਟ, ਤਾਂ ਕਰਕੇ ਖੜਾਤੀ ਮਸ਼ੀਨ। ਦਾਣੇ ਆਉਂਦੇ ਸੀ ਬੱਲੀਆਂ 'ਚ, ਆ ਦੇਖੋ ਦਾਣੇ ਆਉਂਦੇ ਨੇ ਇਹਦੇ ਵਿੱਚ, ਤਾਈਓ ਖੜਾਤੀ। ਜਿਵੇਂ ਆ ਬੱਲੀ ਆ ਰਹੀ ਹੈ ਸਭ ਦੀ, ਤਾਈਓ ਮੈਂ ਚੱਲ ਖੜਾ ਦਿੰਦੇ। ਇਹਦੇ ਵਿੱਚ ਦਾਣੇ ਨੇ ਬਈ, ਰੜਕਦੇ ਨੇਗੇ। ਇੰਜਣ ਦੀ ਸਫਾਈ ਹੋ ਰਹੀ ਹੈ ਮਿੱਤਰੋ, ਦੇਖੋ ਚਲਾਤੀ ਮਸ਼ੀਨ, ਇੰਜਣ ਸਾਫ਼ ਕਰਨਾ ਇਹਨਾਂ ਦਾਣੇ ਵਗੈਰਾ ਕਿਹੜੇ ਹੋਏ। ਇਹ ਸਲਾਬ ਸੀਗੀ, ਕਹਿੰਦੇ ਚੱਲ ਇੰਜਣ ਸਾਫ਼ ਕਰ ਦਿੰਦੇ ਆਪਾਂ, ਤਾਂ ਕਰਕੇ ਚੱਲੀ ਜਾਂਦੀ ਆ ਬਾਈ ਮਸ਼ੀਨ। ਦੇਖੋ ਮਿੱਤਰੋ ਮਸ਼ੀਨ ਆ, ਟਰਾਲੀ ਵੀ ਭਰ ਗਈ। ਦੇਖੋ ਮਿੱਤਰੋ, ਆ ਇਹਦਾ ਕਣਕ ਦਾ ਝਾੜ ਕਿੰਨਾ ਕੁ ਨਿਕਲੂਗਾ। ਪਹਿਲੇ ਵਾਲੀ ਤਾਂ ਆਪਣੀ ਤਰੇਹਠ ਚੌਂਹਠ ਮਣ ਦੇ ਹਿਸਾਬ ਨਾਲ ਪੈ ਗਈ, ਵਧੀਆ ਘੇਰਤੀ ਉਹਦਾ ਤਾਂ। ਇੱਕ ਤਾਂ ਮੀਂਹ ਨੇ ਪੰਗਾ ਛੇੜਤਾ ਬਈ, ਸਲਾਬ ਕਰਕੇ ਦਾਣੇ ਆਉਂਦੇ ਨੇ ਬੱਲੀਆਂ 'ਚ, ਤਾਂ ਕਰਕੇ ਪੰਗੇ ਹੀ ਇਹਦਾ ਵੀ, ਦਾਣੇ ਕੱਢੀ ਜਾਂਦੀਆਂ, ਕੇਰ ਘਟੂਗਾ ਇਹਦਾ। ਬਾਕੀ ਦੇਖਦੇ ਇਹਦਾ ਕੰਡਾ ਦੱਸੂਗਾ ਕੀ ਗੱਲ ਬਾਤ ਹੈ ਨਾ। ਜੀਰੀ ਵਾਂਗੂ ਪਿਆ ਦੇਖੋ ਨਾੜਿਆਂ ਦਾ ਮਗਰ। ਲੋ ਵੀ ਮਿੱਤਰੋ, ਮਸ਼ੀਨ ਖੜ ਗਈ, ਥੋੜਾ ਜਿਹਾ ਸਮਾਨ ਲੈ ਕੇ ਆਇਆ ਬੁਢਲਾਡੇ ਤੋਂ ਜਾ ਕੇ ਹਨਾ ਬਾਈ। ਇੱਥੋਂ ਮਿਲਿਆ ਨੀ ਹੈਗਾ, ਤਾਂ ਕਰਕੇ ਬੁਢਲਾਡੇ ਜਾਣਾ ਪੈ ਗਿਆ। ਤੁਹਾਨੂੰ ਦਿਖਾਇਆ ਨੀ ਹੈਗਾ, ਕਾਹਲੀ ਸੀਗੀ ਮਾੜਾ ਜਿਹਾ, ਤਾਂ ਕਰਕੇ ਦਿਖਾਉਣਾ ਤੁਹਾਨੂੰ ਆ ਕੇ। ਬਸ ਆਪਾਂ ਘਰ ਲਵੇ ਆਪਾਂ ਆਉਣ ਲੱਗੇ ਦਿਖਾਉਣੇ ਤੁਹਾਨੂੰ। ਬੁਢਲਾਡੇ ਜਾ ਕੇ ਆਇਆ, ਬੁਢਲਾਡੇ ਲੈ ਕੇ ਜਾ ਕੇ ਉਹ ਕਾਹਲੀ ਕਾਹਲੀ ਚ ਅਸੀਂ ਵਗ ਗਏ, ਤੁਹਾਨੂੰ ਦਿਖਾਉਣਾ ਤੁਹਾਨੂੰ। ਬੋਸ਼ੀਆ ਟੁੱਟ ਗਿਆ ਇੱਕ, ਉਹਦੇ ਵਾਸਤੇ ਛੋਟੀ ਜਿਹੀ ਪਿੱਛੇ ਬੁਢਲਾਡੇ ਜਾਣਾ ਪੈ ਗਿਆ। ਦੇਖੋ ਕਦੀ ਬਾਈ ਕਲੰਪ ਜਾ ਹੁਣ ਤਾਂ ਬੰਦੇ ਨੇ ਸਕੀਮ ਲਾ ਲਈ ਸੀਗੀ, ਟੁੱਟਿਆ ਤਾਂ ਇੱਥੋਂ ਸੀਗਾ ਇਹ, ਤੇ ਇਹਨੇ ਇੱਥੋਂ ਖੋਲ ਕੇ ਇੱਥੇ ਕਰਤਾ ਸੀ। ਚੱਲ ਇੰਨੇ ਅਸੀਂ ਮੁੜਿਆ ਏ ਵੀ ਚੱਲ ਇਹ ਜ਼ਰੂਰੀ ਆ। ਜੀਰੀ ਜੂਰੀ ਵੇਲੇ ਤਾਂ ਬਈ ਚੱਲ ਜਾਂਦਾ ਇਹ, ਕਣਕ 'ਚ ਨਹੀਂ ਚੱਲਦਾ। ਚੱਲੀ ਤਾਂ ਇਹ ਐਂ ਵੀ ਜਾਂਦੀ ਕਈ ਵਾਰ, ਪਤੰਗਾ ਮਾਰ ਜੇ ਲੋਹੇ ਨਾਲ ਲੋਹਾ ਕੱਸ ਕੇ, ਤਾਂ ਕਰਕੇ ਆਪਾਂ ਨੂੰ ਫਿਰ ਦਸ ਮਿੰਟਾਂ ਦੀ ਖੇਚਲੀ ਹੈਗੀ, ਤਾਂ ਕਰਕੇ ਆਪਾਂ ਫਿਰ ਬੁਢਲਾਡੇ ਜਾ ਕੇ ਲਿਆਏ। ਕੰਮ ਤਾਂ ਛੋਟਾ ਜਿਹਾ ਸੀ ਇਹ।
ਛੋਟੇ ਜਿਹੇ ਕੰਮ ਨਹੀਂ ਐਡਾ ਵੱਡਾ ਕਰਾਤਾ, ਘੱਟੋ ਘੱਟ ਅੱਧਾ ਪੌਣਾ ਘੰਟਾ ਖਰਾਬ ਕਰਾਤਾ ਸਾਡਾ। ਚੱਲ ਇਹ ਕਿਹੜਾ ਹੁਣ ਆਪਦੇ ਹੱਥ 'ਚ ਆ ਕੰਮ। ਚੱਲ ਐਡਾ ਵੱਡਾ ਸੰਦ ਆ, ਕੁਛ ਵੀ ਖੜ ਸਕਦਾ ਯਾਰ, ਹਨਾ?
ਚੱਲਣਗੀਆਂ ਬਾਈ, ਕਹਦੇ ਬ੍ਰੇਕ ਡਾਊਨ ਵੀ ਆਉਣਗੇ।
ਹੈਂ,
ਚੱਲੂਗੀ ਫਿਰ।
ਜੇ ਚੱਲੂਗੀ ਫੇਰ ਹੀ ਹੋਊ। ਦੇਖੋ ਮਿੱਤਰੋ, ਨਿਵਲਾ ਫਿਰਦਾ ਆ, ਆਇਆ ਉਲਝਿਆ ਫਿਰਦਾ ਵਿਚਾਰਾ ਇਹ ਵੀ। ਇਹਦੇ ਮੰਮੀ ਪਾਪਾ ਸ- ਖੋਏ ਗਏ। ਕਿੱਧਰ ਭੱਜ ਗਿਆ? ਉਹ ਭੱਜ ਗਿਆ। ਇੱਕ ਹੋਰ ਵੀ ਜੀ ਚੱਲੀ ਜਾਂਦੀ ਆ ਮਸ਼ੀਨ ਮਿੱਤਰੋ, ਉਹ ਖੰਬੇ ਲੋ ਵੜਦੀ ਆ ਜਾ ਕੇ। ਹੁਣ ਤਾਂ ਲਗਭਗ ਸਾਰਾ ਚੱਕ ਹੀ ਲੈਂਦੇ ਨੇ ਮੁੰਡੇ, ਸਿਆਣੇ ਨੇਗੇ। ਉਹ ਰਹਿ ਗਿਆ ਥੋੜਾ ਘਣਾ, ਉਹ ਵੜਦਾ ਆ, ਇੰਨਾ ਕੁ ਰਹਿ ਗਿਆ ਹੋਇਆ। ਚੰਗੇ ਨੇ ਬਾਈ। ਦੇਖੋ ਆਹ ਕਿਤੋਂ ਨਹੀਂ ਸਾਨੂੰ ਵੱਢਣਾ ਦਿੱਤਾ, ਆਪ ਹੀ ਵੱਢਤਾ ਬਾਈ ਨੇ। ਮਿੱਤਰਤਾ ਪੈ ਗਈ ਆਪਣੀ ਬੰਦੇ ਨਾਲ ਇਹਦੇ ਨਾਲ। ਲਿਆਏ ਪੈ ਗਈ, ਲਿਆਏ ਬਾਈ। ਦੇਖੋ ਸਾਰਾ ਆਪ ਹੀ ਵੱਢਤਾ ਨੇ, ਕਹਿੰਦਾ ਟੈਨਸ਼ਨ ਹੀ ਨਹੀਂ, ਦਾਤੀ ਨਹੀਂ ਚੱਕਣ ਦਿੰਦੇ ਕਹਿੰਦਾ ਤੈਨੂੰ। ਵਧੀਆ ਬੰਦੇ ਨੇ ਇਹ। ਵਿੱਚ ਵਿੱਚ ਬੰਦੇ ਹੁੰਦੇ ਨੇ ਜਾਣ ਕੇ ਛੱਡ ਦਿੰਦੇ ਨੇ ਵੱਟਾਂ ਐ ਲਵੇ। ਇਹਨਾਂ ਨੇ ਮਿੱਤਰੋ ਸਾਰੇ ਵੱਢਤੇ ਆ, ਦੇਖੋ ਕਿਤੇ ਨਹੀਂ ਛੱਡਿਆ। ਆਹ ਸਰੋਂ ਦੀ ਗਈ, ਨਾਲ ਵਾਲਾ ਖੁੱਡ ਸਾਰਾ ਚੱਕ ਲਿਆ। ਨਹੀਂ ਕਿ ਖੁੱਡ ਛੱਡ ਦਿੰਦਾ ਕੋਈ ਨਾ ਕੋਈ ਦਾ। ਵਿੱਚ ਬੰਦੇ ਬੇਕਾਰ ਹੀ ਹੁੰਦੇ ਨੇ ਇਹ ਬੰਦੇ ਬਹੁਤ ਵਧੀਆ ਨੇ। ਮਿੱਤਰੋ ਡੂੰਘੇ ਜਗ੍ਹਾ 'ਚ ਨੀਵੀਂ ਜਗ੍ਹਾ ਬਹੁਤ ਆ ਬਾਈ। ਬਸ ਵੜਦਾ ਆਪਣੇ ਲਵੇ ਆਹੀ ਰਹਿ ਗਿਆ ਜਿਹੜਾ ਉਹ ਤੱਕ ਉਂਗਲ ਜਾਂਦੀ ਆਪਣੀ। ਲੋ ਵੀ ਮਿੱਤਰੋ, ਮੰਡੀ 'ਚ ਪਹੁੰਚ ਗਏ। ਕਿਸੇ ਦੀ ਕਣਕ ਤੋਲ ਨਹੀਂ ਰਹੀ ਹੈਗੀ। ਆਹ ਬੰਦੇ ਤੋਲਦੇ ਨਹੀਂ ਹੈਗੇ ਜਾਣ ਕੇ। ਇੱਕ ਆ ਸੀਗਾ, ਇਹਨੇ ਸਾਨੂੰ ਜਗ੍ਹਾ ਨਹੀਂ ਦਿੱਤੀ ਹੈਗੀ ਮੰਡੀ 'ਚ। ਹਾਂ, ਦਿੱਤੀ ਨਹੀਂ ਹੈਗੀ, ਸਾਨੂੰ ਜਵਾਬ ਦਿੱਤਾ, ਸਾਡੀ ਸੈਲਰ ਚ ਲਾਤੀ ਇਹਨੇ। ਹਾਂ ਹਾਂ, ਝੂਠ ਕੋਈ ਨਹੀਂ ਬੋਲ ਰਹੇ ਬਾਈ, ਇਹਨੇ ਦਿੱਤੀ ਨਹੀਂ ਹੈਗਾ। ਤੁਹਾਨੂੰ ਦਿਖਾਵਾਂ ਆਪਾਂ, ਸੈਲਰ ਚ ਲਾਤੀ ਇਹਨੇ ਕਣਕ ਆਪਣੀ।
ਨਹੀਂ ਦੇਣ ਐ ਕੀ ਮਤਲਬ?
ਤਿੰਨ ਬੰਦੇ ਵਿਹਲੇ ਬੈਠੇ ਨੇ ਇਹ। ਇਹ ਬੰਦਾ ਬੰਦੇ ਦੀ ਭਾਲ ਕਰ ਰਹੇ ਨੇ, ਇੱਕ ਬੰਦਾ ਆਵੇ ਅਸੀਂ ਤਾਂਸ ਖੇਡਣ ਲੱਗੀਏ। ਕੰਮ ਦੀ ਰੁੱਤ ਹੈਗੀ। ਉਹ ਦੇਖੋ ਮਸ਼ੀਨ ਚੱਲੀ ਜਾਂਦੀ ਹੈਗੀ, ਆਹ ਚੱਲੀ ਜਾਂਦੇ ਨੇ ਸਾਰੇ ਇਹ, ਪਰ ਬੰਦਾ ਉਡੀਕੀ ਜਾਂਦੇ ਨੇਗੇ। ਹੁਣ ਇਹ ਮੰਨਦੇ ਨੀ ਹੈਗੇ, ਬੰਦਾ ਉਡੀਕ ਰਹੇ ਨੇ ਇੱਕ, ਹਨਾ ਓਏ?
ਚੱਲ ਬੈਠ ਫਿਰ।
ਆ ਦੇਖ, ਹੈਗੀ ਆ ਹੁੜਕਾ, ਹੈਗੀ ਆ ਹੁੜਕ।
ਤੂੰ ਵੀ ਵਿਹਲਾ ਹੀ ਐ।
ਮੈਂ ਤਾਂ ਮੈਂ ਤਾਂ ਬਾਹਣ ਪਾਉਣਾ, ਸਾਗਾ ਮਾਰਦਾ
ਜੇ ਤੇਰੇ ਹੁੜਕਾ ਤਾਂ ਆਇਆ ਤੂੰ ਉੱਥੋਂ। ਨਹੀਂ ਤੂੰ ਉਧਰ ਹੀ ਲੰਘ ਜਾਂਦਾ ਉਹਨੂੰ।
ਹੈ। ਲੋ ਵੀ ਮਿੱਤਰੋ, ਇੱਥੇ ਆਪਾਂ ਕਰਦੇ ਹਾਂ ਬਲੌਗ the and. ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਓਕੇ ਮਿੱਤਰੋ।